ਐਵੇਂ ਫੁਲਕਾਰੀਆਂ ਨਹੀਂ ਪੈਂਦੀਆਂ, ਕੋਈ ਗੱਲਬਾਤ ਹੋਣੀ ਚਾਹੀਦੀ ਆ, ਫੇਰ ਹੀ ਇਹੋ ਜਿਹੇ ਜਾਨਵਰਾਂ ਉੱਤੇ ਫੁਲਕਾਰੀਆਂ ਪੈਂਦੀਆਂ। ਨਹੀਂ ਹਰੇਕ ਹੀ ਮੇਲਿਆਂ ਤੇ ਪਾ ਕੇ ਫੁਲਕਾਰੀਆਂ ਜਿਹੀਆਂ ਇਹੋ ਜਿਹੀਆਂ ਝੋਟੀਆਂ ਤਿਆਰ ਕਰਨ ਨੂੰ ਫਿਰਦੇ ਆ। ਐਮੀ ਵਿਰਕ ਦੇ ਗਾਣੇ ਵਾਂਗੂ ਕੋਈ ਵਿਰਲਾ ਹੀ ਨੋਟ ਲਾਉਂਦਾ ਬੰਬੂ ਕਾਟ ਤੇ, ਉਹ ਗੱਲ ਹੋਈ ਪਈ ਆ। ਕਿਸੇ ਚੰਗੇ ਦਿਲ ਵਾਲੇ ਚੋਬਰ ਨੇ ਇਸ ਝੋਟੀ ਦੇ ਉੱਤੇ ਪੈਸੇ ਲਾਏ ਆ ਤੇ ਲਾਏ ਵੀ ਪੂਰੇ ਪੰਜਾਬ ਦੇ ਵਿੱਚੋਂ ਨੰਬਰ 1 ਤੇ ਵਿਕੀ ਆ ਝੋਟੀ। ਘੋੜੀਆਂ ਦੇ ਮੁੱਲ ਤੋਂ ਉੱਤੇ ਦੀ ਗੱਲ ਹੋਈ ਪਈ ਹੈ ਇਸ ਝੋਟੀ ਦੀ। ਤੇ ਬਾਕੀ ਜੇ ਗੱਲ ਕਰੀਏ, ਇਹ ਝੋਟੀ ਦਾ ਮਾਲਕ ਖੁਸ਼ੀ ਦੁੱਗਾ, ਜਿਹੜਾ ਕਬੱਡੀ ਦਾ ਮਸ਼ਹੂਰ ਖਿਡਾਰੀ ਆ, ਉਹਦੇ ਘਰ ਦੀ ਇਹ ਵੀਡੀਓ ਆ। ਵੀਡੀਓ ਦੇ ਵਿੱਚ ਜਿਹੜੇ ਆਪਾਂ ਮਾਂ-ਬਾਪ ਦੇਖਦੇ ਆ, ਖੁਸ਼ੀ ਦੁੱਗਾ ਦੇ ਮਾਂ-ਬਾਪ ਆ ਉਹ, ਜਿਹਦੇ ਘਰੋਂ ਇਹ ਪੂਰੀ ਚੋਟੀ ਦੀ ਜਿਹੜੀ ਝੋਟੀ ਆ ਵਿਕ ਕੇ ਗਈ ਆ। ਪੰਜਾਬ ਦੀ ਸਭ ਤੋਂ ਮਹਿੰਗੀ ਵਿਕਣ ਵਾਲੀ ਇਹ ਝੋਟੀ ਆ, ਜਿਹਦਾ ਕਿ ਵੀਡੀਓ ਦੇ ਵਿੱਚ ਕਹਿਣ ਦੀਆਂ ਗੱਲਾਂ ਨਹੀਂ, ਵੀਡੀਓ ਦੇ ਵਿੱਚ ਬਾਈ ਹੁਣਾਂ ਨੇ ਚੈੱਕ ਦੇ ਕੇ ਇਸ ਝੋਟੀ ਦੀ ਜਿਹੜੀ ਉਹ ਖਰੀਦਦਾਰੀ ਕੀਤੀ ਆ ਤੇ ਪੂਰੇ ਹਾਰ ਸ਼ਿੰਗਾਰ ਤੇ ਗਲ ਦੇ ਵਿੱਚ ਵੀ ਨੋਟਾਂ ਦਾ ਹਾਰ ਪਾ ਕੇ ਇਹਨੂੰ ਲੈ ਕੇ ਗਏ ਆ। ਜਿਵੇਂ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਆ, ਬਾਈ ਹੁਣਾਂ ਨੇ ਪੂਰਾ ਖੁਸ਼ ਹੋ ਕੇ ਚੈੱਕ ਭਰ ਕੇ ਦਿੱਤਾ ਤੇ ਖੁਸ਼ੀ ਦੁੱਗਾ ਦੇ ਪਰਿਵਾਰ ਨੇ ਵੀ ਵੱਡਾ ਮਾਣ ਸਨਮਾਨ ਤੇ ਛੋਟ ਕਰਕੇ ਇਸ ਝੋਟੀ ਨੂੰ ਦਿੱਤਾ ਵਾ, ਤਾਂ ਕਿ ਜਿਹੜਾ ਅੱਗੇ ਜਾ ਕੇ ਵੀ ਉਹ ਮੁਨਾਫਾ ਕਰੇ। ਆਹ ਵੀਰ ਨੇ ਇਹ ਝੋਟੀ ਲਈ ਆ। ਸਾਰੀ ਵੀਡੀਓ ਦੇ ਵਿੱਚ ਉਹ ਦੱਸਣਗੇ ਆਪਦੀ ਜ਼ੁਬਾਨੀ ਕਿੰਨਾ ਦੁੱਧ ਝੋਟੀ ਨੇ ਦਿੱਤਾ ਵਾ, ਕਿਹੜੇ ਸੂਏ ਦਿੱਤਾ ਵਾ ਤੇ ਹੁਣ ਇਹ ਕਿਹੜੇ ਸੂਏ ਆ। ਤੇ ਫਿਰ ਉਹ ਵੀ ਪੂਰੇ ਚਾਵਾਂ ਦੇ ਨਾਲ ਫੁਲਕਾਰੀਆਂ ਪਾ ਕੇ ਲੈ ਗਏ ਆ। ਇਹੋ ਜਿਹੇ ਜਾਨਵਰ, ਚੰਗੀ ਬਰੀਡ ਪੰਜਾਬ ਦੇ ਵਿੱਚ ਆਵੇ ਤਾਂ ਪੰਜਾਬ ਦੀ ਜਿਹੜੀ ਬਰੀਡ ਆ ਉਹ ਸੁਧਰ ਜੂਗੀ ਤੇ ਨੰਬਰ 1 ਦੇ ਉੱਤੇ ਆ ਜਾਊਗਾ ਪੰਜਾਬ ਆਪਣਾ ਹਰਿਆਣੇ ਨੂੰ ਛੱਡ ਕੇ। ਤੇ ਝੋਟੀ ਦੇ ਤੁਸੀਂ ਥਣਾਂ ਦੀ ਵੇਖ ਲਓ ਵਿੱਥ ਬੁੱਥ, ਸ਼ਕੀਨੀ ਲਾ ਜਵਾਬ ਆ, ਮੋਹਰਾ ਨਸਲ ਦੀ ਝੋਟੀ ਆ। ਸ਼ੇਅਰ ਜਰੂਰ ਕਰ ਦਿਓ ਤੇ ਆ ਜਾਓ ਫਿਰ ਆਪਾਂ ਸੁਣਦੇ ਆਂ ਬਾਈ ਹੁਣਾਂ ਦੀ ਜ਼ਬਾਨੀ, ਕੀ ਕਹਿੰਦੇ ਆ ਉਹ ਇਸ ਝੋਟੀ ਦੇ ਬਾਰੇ, ਖੁਸ਼ੀ ਦੁੱਗਾ ਦਾ ਪਰਿਵਾਰ ਖੁਸ਼ ਆ ਜਾਂ ਨਹੀਂ, ਕੀ ਗੱਲਬਾਤ ਆ, ਸਾਰੀ ਆਪਾਂ ਦੇਖਦੇ ਆਂ। ਆਜੋ ਮਿੱਤਰੋ।
ਲੈ ਮਿੱਤਰੋ, ਅੱਜ ਝੋਟੀ ਦਿਖਾਉਣ ਲੱਗਿਆ ਖੁਸ਼ੀ ਦੁੱਗਾ ਦੇ ਘਰੋਂ। ਆਹ 6.5 ਲੱਖ ਦਾ ਚੈੱਕ ਭਰ ਕੇ ਦਿੱਤਾ ਬਾਈਆਂ ਨੂੰ, ਫੇਰ ਝੋਟੀ ਖਰੀਦੀ, ਫੇਰ ਝੋਟੀ ਤੁਹਾਨੂੰ ਦਿਖਾਤੀ ਖੁਸ਼ੀ ਦੁੱਗਾ ਦੇ ਮਾਤਾ ਜੀ ਨੇ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਝੋਟੀ ਇਹ ਕਿੱਦਾਂ ਦੀ ਲੱਗੀ। 6.5 ਲੱਖ ਦੀ ਝੋਟੀ ਸੇਲ ਹੋਈ ਆ। ਭਰਾਵਾਂ ਨੇ ਖਰੀਦੀ ਆ, ਕਾਲੇ ਭਰਾ ਬਾਈਆਂ ਨੇ, ਆ ਬਾਈ ਨੇ ਨਾਲ ਦੇਖੋ। ਇਹਨਾਂ ਨੂੰ ਵਾਧਾ ਕਰੇ ਬਹੁਤ, ਉਹੀ ਗੱਲ ਹੈ ਨਾ, ਹਿੰਮਤ ਨਾਲ ਪੈਸੇ ਲਾਉਣੇ ਪੈਂਦੇ ਆ, ਇੰਨੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਇੰਨੇ ਪੈਸੇ ਨੂੰ। ਲਓ ਜੀ, ਵਾਧਾ ਕਰੇ। ਦੀ ਮੱਝ ਦਿਖਾਉਂਦੇ ਆ, ਭਾਰੀ ਰੇਟ ਕਿੰਨਾ ਵੀ 8 ਫੁੱਟ ਲੰਬੀ ਤੇ 64 ਇੰਚ ਉਚਾਈ ਦੀ ਝੋਟੀ, ਉਹ ਵੀ ਕਿੱਥੋਂ ਕਹਿੰਦੇ ਖੁਸ਼ੀ ਦੁੱਗਾ ਵਾਲੇ ਦੇ ਘਰੋਂ ਸੇਲ ਹੋਈ ਆ। ਹੋਈ ਕਿੰਨੇ ਦੀ ਸੇਲ ਆ? 7 ਲੱਖ ਚੋਂ ਕਹਿੰਦੇ ਵੀ 50,000 ਰੁਪਇਆ ਛੋਟ ਹੋਈ ਆ ਇਹ ਝੋਟੀ ਦੀ। ਬਾਕੀ ਤੁਸੀਂ ਝੋਟੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਝੋਟੀ ਕਿਵੇਂ ਲੱਗੀ। ਕਹਿੰਦੇ ਵੀ 20 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ। ਤੁਸੀਂ ਇੱਕ ਵਾਰੀ ਝੋਟੀ ਕਰ ਲਓ ਚੈੱਕ ਵੀ ਕੀ ਗੱਲਬਾਤ ਆ, ਕੀ ਬ੍ਰਾਂਡ ਆ। ਤੇ ਆਹ ਦੇਖੋ, ਆਹ ਭਰਾਵਾਂ ਨੇ ਕਾਲੇ ਉਹਨਾਂ ਨੇ ਲੈਤੀ ਆ, ਨੰਬਰ ਸਕਰੀਨ ਤੇ ਆ ਜਾਊਗਾ। ਵੇਚਣ ਵਾਸਤੇ ਇਹ ਝੋਟੀ ਖਰੀਦੀ ਆ ਖੁਸ਼ੀ ਦੁੱਗਾ ਵਾਲਿਆਂ ਦੇ ਘਰੋਂ। ਤੇ ਆਹ ਦੇਖੋ, ਬ੍ਰਾਂਡ ਪੀਸ ਹੀ ਆ। ਬਾਕੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ।
6.5 ਲੱਖ ਦੀ।